Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਨਵਾਂਸ਼ਹਿਰ ਦੇ ਸਨਾਤਨ ਸਕੂਲ ਵਿਖੇ ਸ਼੍ਰੀ ਕ੍ਰਿਸ਼ਨ ਕੁਮਾਰ ਸਰੀਨ ਹੋਰਾਂ ਵੱਲੋਂ ਸ਼ੁਰੂ ਕੀਤੀ ਗਈ ਸ਼੍ਰੀਮਤੀ ਅਨੀਤਾ ਸਰੀਨ ਸਕਾਲਰਸ਼ਿਪ ਬੱਚਿਆਂ ਨੂੰ ਦੇਣ ਸੰਬੰਧੀ ਅਤੇ ਸਮਾਜ ਸੇਵਕ ਪਾਲ ਸਿੰਘ ਜੀ ਅਮਰੀਕਾ ਵਾਲਿਆਂ ਨੂੰ ਸਨਮਾਨ ਕਰਨ ਸੰਬੰਧੀ ਵਿਸ਼ੇਸ਼ ਸਮਾਗਮ ਕਰਵਾਇਆ ਗਿਆ। ਇਹ ਜਾਣਕਾਰੀ ਸਮਾਜ ਸੇਵਕ ਸ਼੍ਰੀ ਪ੍ਰਵੀਨ ਸਰੀਨ ਹੋਰਾਂ ਵੱਲੋਂ ਸਾਂਝੀ ਕੀਤੀ ਗਈ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਠੀਕ ਹੈ ਜੀ। ਮੈਂ ਆਪਣੇ ਵੱਲੋਂ ਸਾਰੇ ਬੱਚਿਆਂ ਨੂੰ ਅਸ਼ੀਰਵਾਦ ਦਿੰਦਾ, ਤੁਸੀਂ ਆਪਣਾ ਨਾਮ ਪੜ੍ਹ ਲਿਖ ਕੇ ਆਪਣਾ ਨਾਮ ਉੱਚਾ ਕਰੋ, ਮਾਂ-ਬਾਪ ਦਾ ਨਾਮ ਉੱਚਾ ਕਰੋ, ਸਕੂਲ ਦਾ ਨਾਮ ਉੱਚਾ ਕਰੋ, ਸ਼ਹਿਰ ਦਾ ਨਾਮ ਉੱਚਾ ਕਰੋ। ਮੇਰੀ ਇਹੀ ਅਰਦਾਸ ਹੈ ਸਾਰੇ ਬੱਚਿਆਂ ਨੂੰ ਔਰ ਟੀਚਰ ਸਾਹਿਬਾਨ ਨੂੰ ਔਰ ਸਾਰੀ ਕਮੇਟੀ ਨੂੰ। ਜੋ ਵੀ ਗਾਹਾਂ ਸੇਵਾ ਦਾ ਹੁਕਮ ਹੋਊਗਾ ਇਹਨਾਂ ਵੱਲੋਂ, ਅਸੀਂ ਸਿਰ ਮੱਥੇ ਤੇ ਰੱਖ ਕੇ ਕਰਾਂਗੇ।
Had been my student in this school, sitting at this time in the hall. Previously he was living in nearby room. So ਬੜਾ ਦੇਵਕੀ ਨੰਦਨ ਜੀ, ਜਿਨ੍ਹਾਂ ਦੇ ਨਾਂ ਦੇ ਉੱਤੇ ਸਕੂਲ ਹੈ, ਜਿਹਨੂੰ ਸਕੂਲ ਨੂੰ so called D N R N S B High School ਜਾਂ senior secondary school, whatever may be. Devaki Nandan इनकी फैमिली के बाबा जी थे। अभी हम आए हुए हैं और भी इनकी फैमिली के मेंबर, और उन्होंने ये इंस्टीट्यूशन जो है from Pakistan, it was brought from there after independence. Nurpur Thal है एक जगह पाकिस्तान में, प्रिंस सभा पंजाब वालों ने, दिल्ली वालों ने वहाँ से कांटेक्ट करके इस इंस्टीट्यूशन को देवकी नंदन जी की फैमिली की सहमति से इन्होंने ये हॉल भी बनवाया है और कमरे भी बनवाए हैं इन्होंने। ये इंस्टीट्यूशन स्थापित हुई है। नाइनटीन फिफ्टी फाइव में ये हाई स्कूल था और नाइनटीन सिक्सटी सेवन में ये सीनियर सेकेंडरी बना, उसके बाद ये हायर सेकेंडरी बना। सो बड़ी खुशी है कि पंडित मोहन लाल जी जो फाइनेंस मिनिस्टर थे, बाहर लिखा हुआ है उनका नाम भी, उन्होंने इनकी सहायता से ये हॉल जो है ये बनाया। इस फैमिली की बड़ी कंट्रीब्यूशन इंस्टीट्यूशन के लिए है। और नाइनटीन सिक्सटी सेवन में it was brought under the grant and aid scheme when the president was Mool Raj, Om Mool Raj लिखते थे वो अपने नाम को दस्तखत में, और सलेख चंद जी मंडी में थे, वो मैनेजर थे यहाँ के, और वेद प्रकाश मैन जी भी हेड मैनेजर थे। सो मतलब उस टाइम देखो उनके बनाए हुए जो सारियाँ इंस्टीट्यूशंस चल रही हैं, ਮੈਂ I joined this institution in seventy-two, perhaps when Mister Krishan Kumar was reading in tenth class or ninth class. I joined this institution as an English teacher because I have done M Ed from university with the grammar's provision, how to write grammar in English. I have seen many times, ਮੈਂ ਹੁਣ ਵੀ ਬਾਹਰ ਬੈਠਾ ਹੁੰਦਾ, ਕਈ ਦਫਾ ਦੁਕਾਨ ਤੇ ਬੈਠ ਜਾਵਾਂ, ਕਿਤੇ ਜਾਵਾਂ ਜਾਂ ਬੱਚੇ ਮੈਨੂੰ ਪੁਰਾਣੇ ਮਿਲਦੇ ਆ, ਦੇ ਐਪਰੀਸ਼ੀਏਟ।
ਅੱਜ ਚਾਰ ਮਈ ਨੂੰ ਅਸੀਂ ਇੱਥੇ ਆਪਣੇ ਸਨਾਤਨ ਧਰਮ ਸਕੂਲ 'ਚ ਦੋ ਐਸੇ ਦਾਨੀ ਸੱਜਣਾ ਦਾ ਸਨਮਾਨ ਕਰ ਰਹੇ ਹਾਂ ਔਰ ਐਨੂਅਲ ਫੰਕਸ਼ਨ ਕਰ ਰਹੇ ਹਾਂ। ਇੱਕ ਤਾਂ ਪਾਲ ਸਿੰਘ ਜੀ ਅਮਰੀਕਾ ਤੋਂ, ਉਹਨਾਂ ਨੇ ਸਾਡੇ ਇਸ ਇੱਕ ਸੱਦੇ 'ਤੇ ਜਾਂ ਇੱਕ ਗੁਜ਼ਾਰਿਸ਼ 'ਤੇ ਉਹਨਾਂ ਨੇ ਇੱਥੇ ਤਕਰੀਬਨ ਇੱਕ ਲੱਖ ਰੁਪਏ ਦੇ ਝੂਲੇ ਬੱਚਿਆਂ ਲਈ, ਛੋਟੇ ਬੱਚਿਆਂ ਲਈ ਉਹਦਾ ਦਾਨ ਕੀਤਾ ਹੈ। ਉਹ ਝੂਲੇ ਇੱਥੇ ਲੱਗ ਚੁੱਕੇ ਨੇ। ਮੈਂ ਆਪਣੇ ਸਕੂਲ ਮੈਨੇਜਮੈਂਟ ਵੱਲੋਂ ਔਰ ਟੀਚਰਸ ਵੱਲੋਂ ਔਰ ਛੋਟੇ ਛੋਟੇ ਬੱਚਿਆਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਦੂਸਰੇ ਸ਼੍ਰੀ ਕ੍ਰਿਸ਼ਨ ਕੁਮਾਰ ਸਰੀਨ ਜੀ, ਜਿਨ੍ਹਾਂ ਨੂੰ ਪਿਆਰ ਨਾਲ ਅਸੀਂ ਟੋਨੀ ਜੀ ਵੀ ਕਹਿੰਦੇ ਹਾਂ, ਇਹ ਇਸ ਰਿਜ਼ੋਰਟ ਦੇ ਮਾਲਿਕ ਨੇ। ਉਹਨਾਂ ਨੇ ਆਪਣੀ ਪਤਨੀ ਦੀ ਯਾਦ 'ਚ ਪਿਛਲੇ ਤਿੰਨ ਸਾਲ ਤੋਂ ਇੱਕ ਸਕਾਲਰਸ਼ਿਪ ਦੇ ਰਹੇ ਨੇ ਇੱਥੇ ਬੱਚਿਆਂ ਨੂੰ। ਉਹਦਾ ਅਮਾਉਂਟ ਵੀ ਤਕਰੀਬਨ ਇੱਕ ਲੱਖ ਰੁਪਇਆ ਹੈ, ਜਿਹੜਾ ਅਸੀਂ ਕਿ ਫਸਟ ਸੈਕਿੰਡ ਆਉਣ ਵਾਲੇ ਬੱਚਿਆਂ ਨੂੰ ਹਰ ਸਾਲ ਹਰ ਕਲਾਸ ਦੇ ਬੱਚਿਆਂ ਨੂੰ ਉਹ ਇਨਾਮ ਦਿੰਦੇ ਹਾਂ। ਉਹਨਾਂ ਦੀ ਪੂਰੇ ਸਾਲ ਦੀ ਫੀਸ ਜਿਹੜੀ ਹੈਗੀ, ਉਹ ਕਿੰਨੀ ਵੀ ਹੋਵੇ, ਉਹ ਟੋਨੀ ਜੀ ਦਿੰਦੇ ਨੇ ਸਕੂਲ ਨੂੰ। ਤਾਂ ਇਹ ਰਕਮ ਜਿਹੜੀ ਕੁੱਲ ਮਿਲਾ ਕੇ ਤਕਰੀਬਨ ਇੱਕ ਲੱਖ ਰੁਪਏ ਬਣ ਜਾਂਦੀ ਹੈਗੀ। ਤੇ ਅਸੀਂ ਐਸੇ ਜਿਹੜੇ ਸੱਜਣ ਨੇ, ਐਸੇ ਜਿਹੜੇ ਮਹਾਪੁਰਸ਼ ਨੇ, ਜਿਹੜੇ ਆਪਣੇ ਦਿਲੋਂ ਆਪਣੀ ਅੱਛੀ ਕਮਾਈ ਚੋਂ ਕੁਛ ਨਾ ਕੁਛ ਐਸੀ ਸੰਸਥਾ ਲਈ ਦਿੰਦੇ ਰਹਿੰਦੇ ਆ, ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਅੱਜ ਦੇ ਇਸ ਫੰਕਸ਼ਨ ਦਾ ਖਾਸ ਪ੍ਰਯੋਜਨ ਤਾਂ ਉਹਨਾਂ ਨੂੰ ਉਹਨਾਂ ਨੂੰ ਸਨਮਾਨਿਤ ਕਰਨਾ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਨਾ ਹੈ। ਇਸ ਦੇ ਨਾਲ ਹੀ ਬੱਚਿਆਂ ਨੂੰ ਸਕਾਲਰਸ਼ਿਪ ਔਰ ਸਨਮਾਨ ਚਿੰਨ੍ਹ ਦੇਣਾ ਹੈ। ਤਾਂ ਮੈਂ ਇਹ ਹਰ ਸਾਲ ਹੋਣ ਵਾਲੇ ਐਸੇ ਪ੍ਰੋਗਰਾਮ ਜਿਹੜੇ ਨੇ, ਮੈਂ ਉਹਦੇ ਲਈ ਐਸੇ ਲੋਕਾਂ ਦਾ ਜੋ ਕਿ ਸੰਸਥਾਵਾਂ ਨੂੰ, ਇਸ ਟਾਈਪ ਦੀਆਂ ਸੰਸਥਾਵਾਂ ਨੂੰ ਸਹਿਯੋਗ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਚਾਹਾਂਗਾ ਕਿ ਹਮੇਸ਼ਾ ਹੀ ਉਹ ਜੁੜੇ ਰਹਿਣ ਔਰ ਹਮੇਸ਼ਾ ਹੀ ਛੋਟੇ ਛੋਟੇ ਬੱਚਿਆਂ ਨੂੰ ਪ੍ਰੋਤਸਾਹਿਤ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ। ਇਹਦੇ ਨਾਲ ਹੀ ਮੈਂ ਜਿਹੜੀ ਸਾਡੀ ਪ੍ਰਿੰਟ ਮੀਡੀਆ ਹੈ ਔਰ ਜਿਹੜਾ ਸਾਡਾ ਸੋਸ਼ਲ ਮੀਡੀਆ ਹੈ, ਉਹਨਾਂ ਦਾ ਵੀ ਧੰਨਵਾਦੀ ਹਾਂ ਕਿ ਉਹ ਇਹ ਸਾਰਾ ਪ੍ਰਚਾਰ ਪ੍ਰਸਾਰ ਜਿਹੜਾ ਕਰਦੇ ਨੇ, ਉਹਦੇ ਨਾਲ ਹੀ ਐਸੇ ਲੋਕ ਜਿਹੜੇ ਜਿਨ੍ਹਾਂ ਦੇ ਦਿਲ 'ਚ ਤਮੰਨਾ ਹੁੰਦੀ, ਉੱਠ ਕੇ ਅੱਗੇ ਆਉਂਦੇ ਨੇ ਔਰ ਉਹ ਸਾਨੂੰ ਸਹਿਯੋਗ ਕਰਦੇ ਨੇ, ਸਕੂਲਾਂ ਨੂੰ ਸਹਿਯੋਗ ਕਰਦੇ, ਬੱਚਿਆਂ ਨੂੰ ਸਨਮਾਨਿਤ ਕਰਦੇ ਨੇ। ਬਹੁਤ ਬਹੁਤ ਧੰਨਵਾਦ।
ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਅਗਵਾਈ ਦੇ ਹੇਠ ਸ਼ੁਰੂ ਕੀਤੀ ਪੰਜਾਬ ਬਚਾਓ ਯਾਤਰਾ ਦਾ ਨਵਾਂਸ਼ਹਿਰ ਇਲਾਕੇ ਵਿੱਚ ਪਹੁੰਚਣ ਤੇ ਵਰਕਰਾਂ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਢਾਈ ਸੌ ਤੋਂ ਵੱਧ ਫਲਾਈਓਵਰ।
ਸੋ ਧੰਨਵਾਦ ਹੈ ਕਿ ਵੱਡੀ ਪੱਧਰ
ਤੌਰ ਤੇ ਸਾਨੂੰ ਆਸ਼ੀਰਵਾਦ ਦੇਣ ਲਈ ਆਏ ਨੇ। ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਸਾਡੇ ਐਮਐਲਏ ਸਾਹਿਬ, ਉਹ ਵੀ ਸਾਡੇ ਨਾਲ, ਔਰ ਸੁਖਦੀਪ ਸਰਦਾਰ ਜੋ ਜ਼ਿਲ੍ਹਾ ਪ੍ਰਧਾਨ ਨੇ, ਔਰ ਮੈਂ ਕਹਿ ਸਕਦਾ ਕਿ ਬਾਦ ਸਾਹਿਬ ਔਰ ਭਲਵਾਨ ਜੀ ਤੇ ਬੋਵੀ ਜੋ ਆਪਣਾ ਸ਼ੰਕਰ ਦੁੱਗਲ ਜੀ, ਪੁਰੀ ਸਾਹਿਬ, ਵਾਲੀਆ ਸਾਹਿਬ, ਸਾਰੇ ਵੱਡੀ ਗਿਣਤੀ ਤੋਂ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਮਾਤਾ ਜੀ, ਆਪਣਾ ਪਰਮ ਜੀ, ਮਾਤਾ ਜੀ ਨੂੰ ਬੁਲਾ ਦਿਓ, ਆਸ਼ੀਰਵਾਦ ਦੇ ਦੇਣਗੇ ਨੇੜੇ ਆ। ਅੱਛਾ, ਉੱਥੇ ਖੜੇ ਨੇ, ਠੀਕ ਹੈ। ਹਾਂ ਲੱਕੀ ਜੀ, ਬਹੁਤ ਹਿੰਮਤ ਹੈ ਲੱਕੀ ਬੇਟਾ, ਚੱਕ ਦੇ ਹੁਣ ਕੰਮ ਪੂਰਾ। ਵਾਹ, ਹੁਣ ਪੰਜਾਬ ਦੇ ਦੇਖੋ ਦੁਕਾਨਦਾਰ ਵੀਰ ਖੜੇ ਆ। ਸੱਚ ਪੁੱਛੋ, ਜਿਸ ਦਿਨ ਆ ਜਿਹੜੀ ਆ ਕਤਲੋ ਗਾਰਤ ਮਾਰ ਧਾੜ ਹੋ ਰਹੀ ਆ, ਪੰਜਾਬ ਸਹਿਮਿਆ ਪਿਆ। ਪੰਜਾਬ ਦੇ ਕਾਰੋਬਾਰੀ ਯੂਪੀ ਚਲੇ ਗਏ, ਕੋਈ ਮੱਧ ਪ੍ਰਦੇਸ਼ ਚਲਿਆ ਗਿਆ। ਜਿਸ ਦਿਨ ਤੁਸੀਂ ਮੈਨੂੰ ਮੈਂਬਰ ਪਾਰਲੀਮੈਂਟ ਬਣਾਤਾ, ਇੱਕ ਮਹੀਨੇ ਦੇ ਅੰਦਰ ਅੰਦਰ ਇਹ ਜਿਹੜੇ ਡਕੈਤ ਕਾ ਡਕੈਤੀ ਨੇ, ਕਾਤਲ ਨੇ, ਇਹ ਪੰਜਾਬ ਛੱਡ ਕੇ ਭਜਾਵਾਂਗੇ ਇਹਨਾਂ ਨੂੰ। ਵੈਸੇ ਤਾਂ ਇਹਨਾਂ ਦੀ ਸਰਪ੍ਰਸਤੀ ਕਰ। ਬਹੁਤ ਬਹੁਤ ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ। ਇਸ ਥਾਂ ਦੇ ਉੱਤੇ ਪਹੁੰਚਣ ਦੇ ਉੱਤੇ ਸਾਡੇ ਲਗਭਗ ਇਹ ਤੋਂ ਛੋਟਾ ਵਾਟਾ ਤੋਂ ਔਰ ਸ਼ਹਿਰ ਨਿਵਾਸੀਆਂ ਵੱਲੋਂ ਬਹੁਤ ਵੱਡਾ ਸਹਿਯੋਗ ਦਿੱਤਾ ਗਿਆ ਹੈ। ਔਰ ਸਰਦਾਰ ਬਾਬਾ ਔਰ ਇੰਨਾ ਵੱਡਾ ਜਿਹੜਾ ਇਕੱਠ ਹੈ, ਵੱਡੀ ਗਿਣਤੀ ਜਿਹੜੀ ਹੈ ਉਹਨੇ ਸ਼ਮੂਲੀਅਤ ਕੀਤੀ ਹੈ ਹਮੇਸ਼ਾ ਹੀ, ਜਿੱਥੇ ਇਹਨਾਂ ਨੇ ਖਾਲਸਾ ਦਰਬਾਰ ਨੂੰ ਮਜ਼ਬੂਤੀ ਦਿੱਤੀ ਹੈ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤੀ ਦਿੱਤੀ ਹੈ। ਸੋ ਅੱਗੇ।
ਪਰਮਵੀਰ, ਉਹ ਵੀ ਤਿੰਨ ਵਾਰ ਐਮਸੀ ਰਹੇ। ਸਰਬੱਤ ਖਾਲਸਾ ਜੀ ਅੱਜ ਪੰਥ ਦੀ ਮਹਾਨ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੀਤ ਪ੍ਰਧਾਨ ਨੇ ਔਰ ਇਹਨਾਂ ਦਾ ਸਾਰਾ ਮਹਾਤਾ ਔਰ ਸਹਿਯੋਗੀ, ਔਰ ਮੈਂ ਕਹਿ ਸਕਦਾ ਕਿ ਸਾਰਾ ਸ਼ਹਿਰ ਜਿਵੇਂ ਬਾਹਰ ਨਿਕਲ ਕੇ ਸੰਤ ਸੁਖਬੀਰ ਸਿੰਘ ਬਾਦਲ ਦੀ ਪੰਜਾਬ ਚੋਂ ਯਾਤਰਾ ਦਾ ਸ਼ੁਭਾਰੰਭ ਕਰਨ ਲਈ ਆਇਆ। ਮੈਂ ਲੱਕੀ ਜੀ ਦਾ ਤੇ ਇਹਨਾਂ ਦੇ ਨਾਲ।
ਆ ਦਿੱਲੀ ਵਾਲੀਆਂ ਪਾਰਟੀਆਂ ਨੇ ਪੰਜਾਬ ਵਿੱਚ ਪਿਛਲੇ ਦਸ ਸਾਲ 'ਚ ਕਰ ਦਿੱਤੇ, ਆਪਣਾ ਪੰਜਾਬ ਬਹੁਤ ਪਿੱਛੇ ਚਲਾ ਗਿਆ। ਪੰਜ ਸਾਲ ਕਾਂਗਰਸ ਦੇ ਕੈਪਟਨ ਅਮਰਿੰਦਰ ਸਿੰਘ ਰਿਹਾ, ਕੁਛ ਨਹੀਂ ਕੀਤਾ। ਆ ਝਾੜੂ ਵਾਲੇ ਨੇ ਤਾਂ ਬੁਰਾ ਹੀ ਹਾਲ ਕਰ ਦਿੱਤਾ। ਅੱਜ ਘਰ ਘਰ ਨਸ਼ੇ ਪਹੁੰਚਾ ਦਿੱਤੇ, ਗੁੰਡਾਗਰਦੀ ਦਾ ਰਾਜ ਆ, ਗੈਂਗਸਟਰ ਰਾਜ ਕਰ ਰਹੇ ਆ। ਸ਼ਾਮ ਨੂੰ ਤੁਸੀਂ ਦਿਨੇ ਨਿਕਲ ਨਹੀਂ ਸਕਦੇ, ਕੋਈ ਚੋਰੀ ਕਰ ਲੈਂਦਾ, ਕੋਈ ਬਾਲੀਆਂ ਖੋਹ ਲੈਂਦਾ, ਕੋਈ ਪਰਸ ਖੋਹ ਲੈਂਦਾ, ਦੁਕਾਨਾਂ ਤੇ ਡਾਕੇ ਪੈ ਰਹੇ ਹੈ, ਪੁਲਿਸ ਨੂੰ ਕੋਈ ਪਤਾ ਨਹੀਂ, ਕੋਈ ਕੰਟਰੋਲ ਨਹੀਂ, ਸੜਕਾਂ ਬੰਦ ਹੈ, ਵਪਾਰ ਠੱਪ ਹੋ ਰਿਹਾ। ਜੇ ਆਪਾਂ ਨਾ ਇਕੱਠੇ ਹੋਏ, ਸਹੀ ਫੈਸਲੇ ਨਾ ਕੀਤੇ, ਆਪਣੀ ਖੇਤਰੀ ਪਾਰਟੀ ਅਕਾਲੀ ਦਲ ਨੂੰ ਨਾ ਤਗੜਾ ਕੀਤਾ, ਆਪਣਾ ਸੂਬਾ ਬਹੁਤ ਪਿੱਛੇ ਚਲੇ ਜਾਊਗਾ। ਤੁਸੀਂ ਜਾਣਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਹੀ ਆ ਸਾਰੀਆਂ ਸੜਕਾਂ, ਹਾਈਵੇ, ਥਰਮਲ ਪਲਾਂਟ, ਏਅਰਪੋਰਟ, ਸ਼ਹਿਰਾਂ ਵਿੱਚ ਸੀਵਰੇਜ ਸਿਸਟਮ, ਆ ਗਲੀਆਂ ਨਾਲੀਆਂ, ਸਾਰੀਆਂ ਸਿਸਟਮ ਹੀ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਸੀ। ਕਿਉਂਕਿ ਇੱਕ ਵੱਡੀ ਗੱਲ ਸੀ ਅਕਾਲੀ ਦਲ ਦੀ ਸੋਚ, ਪੰਜਾਬ ਵਿੱਚ ਅਮਨ ਸ਼ਾਂਤੀ, ਭਾਈਚਾਰਕ ਸਾਂਝ ਰੱਖਣਾ। ਤੁਸੀਂ ਜਾਣਦੇ ਹੋ ਮੁੱਖ ਮੰਤਰੀ ਬਾਦਲ ਸਾਹਿਬ ਸੀ, ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਸਿੱਖਾਂ ਨੇ ਤਾਂ ਕਹਿਣਾ ਹੀ ਸੀ, ਕਿਉਂਕਿ ਸਾਡੀ ਸੋਚ ਗੁਰੂਆਂ ਦੇ ਦੱਸੇ ਹੋਏ ਰਸਤੇ ਦੀ ਸੋਚ ਹੈ, ਸਰਬੱਤ ਦੇ ਭਲੇ ਦੀ ਸੋਚ ਹੈ। ਆਪਣਾ ਪੰਜਾਬ ਤਾਂ ਤਰੱਕੀ ਕਰੂਗਾ ਜੇ ਆਪਾਂ ਭਰਾਵਾਂ ਵਾਂਗੂ ਰਵਾਂਗੇ। ਆਪਣਾ ਪੰਜਾਬ ਹੈ, ਆਪਣਾ ਰਹਿਣਾ ਇੱਥੇ ਹੈ। ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਹਾਡੀ ਖੇਤਰੀ ਪਾਰਟੀ ਜਿਹੜੀ ਤੁਹਾਡੇ ਵਿੱਚੋਂ ਨਿਕਲੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਅਕਾਲੀ ਦਲ ਪਾਰਟੀ ਜੋ ਤੁਹਾਡੀ ਆਪਣੀ ਹੈ, ਜਦੋਂ ਤੁਸੀਂ ਤਗੜਾ ਕਰ ਦੋਗੇ ਉਦੋਂ ਹੀ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਆ ਜਾਣਗੀਆਂ। ਤੁਸੀਂ ਦੇਖਿਆ ਬਾਦਲ ਸਾਹਿਬ ਦਾ ਦਸ ਸਾਲ ਦਾ ਰਾਜ, ਕਿਵੇਂ ਤਰੱਕੀ ਪੰਜਾਬ 'ਚ ਹੋਈ, ਤੇ ਤੁਸੀਂ ਪਿਛਲੇ ਦਸ ਸਾਲ ਦਿੱਲੀ ਵਾਲੀਆਂ ਪਾਰਟੀਆਂ ਦਾ ਵੀ ਦੇਖ ਲਿਆ ਕਿਵੇਂ ਬਰਬਾਦੀ ਪੰਜਾਬ 'ਚ ਲਿਆਂਦੀ। ਸੋ ਆਓ ਇਕੱਠੇ ਹੋ ਕੇ ਆਪਾਂ ਅਕਾਲੀ ਦਲ ਨੂੰ ਤਗੜਾ ਕਰੀਏ। ਪ੍ਰੋਫੈਸਰ ਚੰਦੂ ਮਾਜਰਾ ਜੀ ਸਾਡੇ ਇੱਥੋਂ ਐਮਪੀ ਦੇ ਉਮੀਦਵਾਰ ਹੈ। ਤੁਸੀਂ ਜਿਵੇਂ ਝਾੜੂ ਵਾਲਿਆਂ ਨੂੰ ਬਾਨਵੇਂ ਜਿਤਾ ਦਿੱਤੀਆਂ, ਮੈਨੂੰ ਲੱਗਦਾ ਐਤਕੀ ਤਾਂ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਉਣੀਆਂ ਪੈਣੀਆਂ ਸਾਰਿਆਂ ਦੀਆਂ। ਤੇ ਮੈਂ ਬੇਨਤੀ ਕਰਦਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਦਿਓ। ਤੁਹਾਡੀ ਢਾਲ ਵਰਗੇ ਫੌਜ ਉੱਥੇ ਪਾਰਲੀਮੈਂਟ 'ਚ ਗੱਜੂਗੀ ਤੇ ਪੰਜਾਬ ਤੱਕ ਆਂਚ ਨਹੀਂ ਆਉਣ ਦੇਊਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ ਮਾਤਾ ਜੀ, ਆ ਜਾਓ, ਆ ਆਸ਼ੀਰਵਾਦ ਦੇ ਦਿਓ। ਨੇੜੇ ਆ, ਨੇੜੇ ਆ ਜਾਓ, ਨੇੜੇ ਆ ਜਾਓ, ਨੇੜੇ, ਇੱਥੇ ਨੇੜੇ। ਲੈ ਮਾਤਾ ਜੀ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।